ਬੀ ਵਾਲੇ ਮੁੰਡੇ ਕਿਤੇ ਬੈਟਿੰਗ ਕਰਦੇ ਨਜ਼ਰ ਆਉਣਗੇ ਔਰ ਬਸੀ ਕਿੱਕਰਾਂ ਦੀ ਟੀਮ ਮੇਰੇ ਵੀਰੋ ਪਹਿਲਾਂ ਬਾਲਾਂ ਪਾਉਂਦੀ ਨਜ਼ਰ ਆਵੇਗੀ। ਕਿੰਨੇ ਓਵਰ ਹੈ ਜੀ ਇਹ ਮੈਚ ਦੇ ਲਈ? ਬਸੰਤ ਓਵਰ।
ਕਿੰਨੇ ਓਵਰ? ਪੰਜ ਕਿ ਸੱਤ?
ਸੱਤ ਕਹਿੰਦੇ ਖਰੇ।
ਠੀਕ ਹੈ ਜੀ ਸਰਕਾਰ, ਸੁਣ ਗਿਆ ਜੀ। ਹਾਂ, ਪਤਾ ਤੇ ਸਾਨੂੰ ਹੈਗਾ ਜੀ ਵੀ ਛੇ ਆ ਔਰ ਮੈਂ ਲਾਓ ਸਾਹਮਣੇ ਮੇਰੇ ਵੀਰੋ ਮੈਚ ਸ਼ੁਰੂ ਕਰਵਾ ਦਈਏ ਬਿਨਾਂ ਕਿਸੇ ਦੇਰੀ ਤੋਂ।
ਕਰਦਾ ਇੰਨਾ ਗੈਪ ਛੱਡਿਆ ਇੱਥੇ ਤੱਕ ਬੋਨ ਚੌਕੇ ਮਾਰਨੇ। ਆਪਣੇ ਕੈਪਟਨ ਕੌਣ ਆ? ਵਿੱਕੀ ਆ।
ਕੈਪਟਨ ਸਾਹਿਬ ਹੀ ਹੁਣ ਬਾਹਰ ਜਾਣੇ ਦੇਖੀ।
ਚੌਕੇ ਤੱਕ ਜਾਣਗੇ।
ਨਹੀਂ, ਆ ਮੁੰਡਾ ਖੇਲਦਾ ਤਾਂ ਉੱਦਾਂ ਵਧੀਆ ਆ।
ਸਾਰੇ ਖੇਡਦੇ ਦੇਖੋ।
ਸਾਰੇ ਵਧੀਆ ਖੇਲਦੇ ਆ ਇਹ।
ਉਹ ਲੀਲੇ ਚੱਲ ਫੁੱਲ ਟਾਸ ਪਹਿਲੀ ਹੂੰ।
ਓਹ ਚਲੋ।
ਲਾਓ ਸਾਹਮਣੇ ਇੱਕ ਵੱਡਾ ਮੈਚ ਕਹਿੰਦੇ ਸ਼ੁਰੂ ਹੋ ਗਿਆ ਹੈ। ਲਓ ਮਨੀਸ਼ ਕਹਿੰਦੇ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਿਹਾ ਮੇਰੇ ਵੀਰੋ। ਪਹਿਲੇ ਓਵਰ ਦੀ ਸ਼ੁਰੂਆਤ ਮੁੰਡਾ ਕਹਿੰਦੇ ਬੱਸੀ ਕਿੱਕਰਾਂ ਵਾਲਾ। ਕੀ ਨਾ ਬਾਲਰ ਦਾ ਵੀਰੇ?
ਵਿੱਕੀ।
ਵਿੱਕੀ। ਲਓ ਵਿੱਕੀ ਕਹਿੰਦੇ ਬਾਲਾਂ ਪਾ ਰਿਹਾ ਮੁੰਡਾ ਬੱਸੀ ਕਿੱਕਰਾਂ ਵਾਲਾ ਹੈ। ਕਦੇ ਬੱਸੀ ਕਿੱਕਰਾਂ ਦੇ ਕਦੇ ਅਮਿਤ ਦੀ ਗੱਲ ਚੱਲੀ ਹੈ ਮੇਰੇ ਵੀਰੋ। ਦੁਨੀਆ ਦੇ ਕਹਿੰਦੇ ਸਟਾਰ ਔਰ ਕਹਿੰਦੇ ਚਰਚੇ ਵੱਡੇ ਹੁੰਦੇ ਆ। ਲਓ ਸਾਹਮਣੇ ਕਹਿੰਦੇ ਗੋਰਾ ਮੁੰਡਾ ਡਾੜੇ ਦੀ ਧਰਤੀ ਦਾ ਪੈਂਦੀਆਂ ਬਾਲਾਂ ਦਾ ਕਹਿੰਦੇ ਸਾਹਮਣਾ ਕਰ ਰਿਹਾ ਹੈ ਗੋਰਾ। ਕਹਿੰਦੇ ਖੇਡ ਗਰਾਊਂਡ ਦੇ ਅੰਦਰ ਮੇਰੇ ਵੀਰੋ ਇਹ ਗੋਰਾ ਕਹਿੰਦੇ ਅਮਨ ਅਮਨੇ ਚੱਕ ਗੁੱਜਰ ਦੀ ਮਾਸੀ ਦਾ ਮੁੰਡਾ ਹੈ।
ਆ ਵੀ ਛੱਡੀ ਜਾਂਦਾ ਵਿੱਚ।
ਗੱਲਾਂ ਕਹਿੰਦੇ ਹੁੰਦੀਆਂ ਹੈ। ਗੋਰਾ ਕਹਿੰਦੇ ਮੇਰੇ ਵੀਰੇ ਇਸ ਸਮੇਂ ਖੇਡ ਗਰਾਊਂਡ ਦੇ ਅੰਦਰ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਿਹਾ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਬਾਲ ਪੈ ਰਹੀ ਹੈ ਤੇ ਗੋਰਾ ਕਹਿੰਦੇ ਇਸ ਸਮੇਂ ਖੇਡ ਗਰਾਊਂਡ ਦੇ ਅੰਦਰ ਚਾਰ ਸਕੋਰ ਜੋੜ ਗਿਆ ਮੇਰੇ ਵੀਰੋ।
ਚੌਕਾ।
ਗੋਰਾ ਕਹਿੰਦੇ ਇਸ ਸਮੇਂ ਚਾਰ ਸਕੋਰ ਦੇ ਕਹਿੰਦੇ ਵਾਧੇ ਕਰ ਗਿਆ ਖੇਡ ਗਰਾਊਂਡ ਦੇ ਅੰਦਰ। ਔਰ ਮੈਚ ਕਹਿੰਦੇ ਚੋਟੀ ਦਾ, ਦੋਨੋਂ ਟੀਮਾਂ ਕਹਿੰਦੇ ਬਹੁਤ ਚੋਟੀ ਦੀਆਂ ਨੇ ਮੇਰੇ ਵੀਰੋ। ਅੱਜ ਕਹਿੰਦੇ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਕਹਿੰਦੇ ਧਰਤੀ ਹੈ ਮੇਰੇ ਵੀਰੋ। ਔਰ ਗੱਲਾਂ ਕਹਿੰਦੇ ਹੁੰਦੀਆਂ ਹੈ ਗੁਰੂਆਂ ਪੀਰਾਂ ਸੂਰਵੀਰ ਕਹਿੰਦੇ ਯੋਧਿਆਂ ਦੀ ਧਰਤੀ ਹੈ। ਵੀ ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਤੈਨੂੰ ਵੀ ਤੇਰੇ ਜਿਹਾ ਕੋਈ ਨਜ਼ਰ ਨਾ ਆਵੇ ਤੇ ਮੇਰੇ ਜਿਹੀਆਂ ਲੱਖ ਤੈਨੂੰ। ਵੀ ਫੁੱਲ ਨਾ ਕਾਗਜ਼ ਬੱਤੀਆਂ ਵਾਲੇ, ਤੂੰ ਦਰ ਤੋਂ ਥੱਕ ਨਾ ਮੈਨੂੰ।
ਵਿੱਕੀ ਨੂੰ ਵੀਡੀਓ ਦਿਖਾਉਣੀ ਆ ਤੇ ਕਹਿਣਾ ਏਦਾਂ ਗਿਆ ਉਹਨੂੰ। ਏਦਾਂ ਆ ਗਿਆ ਕਹਿਣਾ ਦੌੜਦਾ ਬਾਹਰ।
ਵੀ ਜੇ ਮੇਰੇ ਵਿੱਚ ਐਬ ਗੁਨਾਹ ਨਾ ਹੁੰਦੇ ਫਿਰ ਤੂੰ ਬਖਸ਼ੇਗਾ ਕਿਹਨੂੰ? ਵੀ ਜੇ ਮੇਰੇ ਵਿੱਚ ਐਬ ਗੁਨਾਹ ਨਾ ਹੁੰਦੇ ਫਿਰ ਤੂੰ ਬਖਸ਼ੇਗਾ ਕਿਹਨੂੰ? ਲਓ ਸਾਹਮਣੇ ਕਹਿੰਦੇ ਬਾਲ ਫੇਰ ਕਹਿੰਦੇ ਸਮੇਂ ਖੇਡ ਗਰਾਊਂਡ ਦੇ ਅੰਦਰ ਪੈ ਚੁੱਕੀ ਹੈ ਤੇ ਗੋਰਾ ਕਹਿੰਦੇ ਇਸ ਸਮੇਂ ਚਾਰ ਸਕੋਰ ਦੇ ਕਹਿੰਦੇ ਵਾਧੇ ਕਰ ਗਿਆ ਹੈ। ਬਾਲ ਗੋਰਿਆ। ਇਹ ਕਹਿੰਦੇ ਪੁਰਾਣਾ ਖਿਡਾਰੀ ਹੈ, ਇਹ ਕਹਿੰਦੇ ਗੋਰਾ ਹੈ ਔਰ ਇਹ ਪੁਰਾਣਾ ਖਿਡਾਰੀ ਹੈ ਮੇਰੇ ਵੀਰੋ।
ਕੌਣ?
ਔਰ ਗੱਲਾਂ ਕਹਿੰਦੇ ਹੁੰਦੀਆਂ ਔਰ ਦੇਖਣਾ ਵੀ ਕਹਿੰਦੇ ਕੁਝ ਕਾਰਨਾਂ ਕਰਕੇ ਕ੍ਰਿਕਟ ਤੋਂ ਕਹਿੰਦੇ ਦੂਰ ਹੋਇਆ ਮੁੰਡਾ ਹੈ, ਪਰ ਦੇਖਣਾ ਵੀ ਕਹਿੰਦੇ ਹੁਣ ਮੁੰਡੇ ਨੇ ਤਗੜੀ ਵਾਪਸੀ ਕੀਤੀ ਹੈ। ਲਾਓ ਸਾਹਮਣੇ ਕਹਿੰਦੇ ਪੈਂਦੀ ਬਾਲ ਤੇ ਬਾਹ ਗੋਰਿਆ।
ਕੈਚ ਕਰ ਓਏ।
ਇੱਕ ਤਾੜੀ ਮਾਰੋ ਯਾਰ ਮੁੰਡੇ ਦੇ ਲਈ। ਮੈਂ ਦੱਸਿਆ ਵੀ ਇਹ ਪੁਰਾਣਾ ਖਿਡਾਰੀ ਹੈ, ਕੁਝ ਕਾਰਨਾਂ ਕਰਕੇ ਕਹਿੰਦੇ ਕ੍ਰਿਕਟ ਤੋਂ ਦੂਰ ਹੋਇਆ ਹੈ, ਪਰ ਜੇ ਆਖਦੇ ਆ ਵੀ ਜੇ ਕਿਤਾਬਾਂ ਦੇ ਉੱਤੇ ਧੂੜ ਪੈ ਜੇ ਨਾ ਤੇ ਕਹਾਣੀਆਂ ਖਤਮ ਨਹੀਂ ਹੋਇਆ ਕਰਦੀਆਂ, ਵੀ ਜੇ ਕਿਤਾਬਾਂ ਦੇ ਉੱਤੇ ਧੂੜ ਪੈ ਜੇ ਨਾ ਤੇ ਕਹਾਣੀਆਂ ਖਤਮ ਨਹੀਂ ਹੋਇਆ ਕਰਦੀਆਂ।
ਉਹ ਤੇ ਤੋਂ ਕੈਚ ਨਹੀਂ ਹੁੰਦਾ ਉਦਾਂ, ਤੂੰ ਵਰਦੀ ਪਾਈ ਉਹ ਆ ਇਹਨੂੰ ਜਿਹਨੇ ਵਰਦੀ ਪਵਾਈ ਲੈ ਲਓ ਇਹਦੇ ਕੋਲੋਂ। ਮੈਂ ਕਿਹਾ ਤਾਂ ਜਿਹਨੇ ਤੈਨੂੰ ਵਰਦੀ ਪਵਾਈ ਲੈ ਲਓ ਵਾਪਸ।
ਇੱਕ ਓਵਰ ਕਹਿੰਦੇ ਸਮਾਪਤ ਹੈ। ਇੱਕ ਓਵਰ ਤੋਂ ਬਾਅਦ
ਸਾਲੇ ਉਹ ਪੰਨ ਪੂਰੀ ਜ਼ੋਮ ਕਰ ਲੈਣਾ।
ਫੌਜੀ ਕਿੰਨੇ ਗਏ? ਪੰਦਰਾਂ,
ਇਹ ਦੇਖੀ ਖੇਲਦੇ, ਵਧੀਆ ਖੇਲਦੇ ਇਹ।
ਆ ਮੈਨੂੰ ਪਤਾ ਕਿੰਨੇ ਕੁ ਵਧੀਆ ਸੀ।
ਬਾਈ ਬਾਈ ਸਕੋਰ ਬਣ ਗਏ। ਹੈਲੋ, ਬਾਈ ਸਕੋਰ ਕਿੰਨੇ ਬਣ ਗਏ ਆ ਖੇਡ ਮੈਦਾਨ ਦੇ ਅੰਦਰ ਮੇਰੇ ਵੀਰੋ? ਬਾਈ ਸਕੋਰ ਕਿੰਨੇ ਬਣ ਚੁੱਕੇ ਆ ਖੇਡ ਗਰਾਊਂਡ ਅੰਦਰ।
ਪੁੱਠੀ ਕਰਕੇ ਪਾ ਲਈ ਹੁਣ।
ਔਰ ਦੇਖਦਾ ਵੀ ਮੇਰੇ ਵੀਰੋ ਬਹੁਤ ਚੋਟੀ ਦਾ ਮੁਕਾਬਲਾ ਇਸ ਸਮੇਂ ਖੇਡ ਗਰਾਊਂਡ ਅੰਦਰ ਕਹਿੰਦੇ ਖੇਡਿਆ ਜਾ ਰਿਹਾ ਹੈ।
ਇੱਕ ਕੈਚ ਨਹੀਂ ਹੋਇਆ, ਬੇਇੱਜ਼ਤੀ। ਹਾਂ ਹਾਂ, ਇਹ ਕੌਣ ਆ?
ਬਹੁਤ ਕਹਿੰਦੇ ਚੋਟੀ ਚੋਟੀ ਦੇ ਖਿਡਾਰੀ ਇਸ ਸਮੇਂ ਖੇਡਦੇ ਨਜ਼ਰ ਆ ਰਹੇ ਆ ਮੇਰੇ ਵੀਰੋ।
ਇਹ ਉਹ ਨਾ, ਅੱਛਾ ਹਾਂ ਦੇਖੀ
ਬਹੁਤ ਕਹਿੰਦੇ ਚੋਟੀ ਚੋਟੀ ਦੇ ਖਿਡਾਰੀ ਇਸ ਸਮੇਂ ਖੇਡਦੇ ਨਜ਼ਰ ਆ ਰਹੇ ਆ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਲਾਓ ਅਗਲਾ ਓਵਰ ਕਹਿੰਦੇ ਕਰਨ ਲਈ ਮੁੰਡਾ ਇਸ ਸਮੇਂ ਬੱਸੀ ਕਿੱਕਰਾਂ ਵਾਲਾ ਬਿਲਕੁਲ ਕਹਿੰਦੇ ਤਿਆਰ ਬਰ ਤਿਆਰ ਹੈ।
ਉਹ ਬੜ
ਲਾਓ ਕੀ ਬਾਤ ਤੇ ਬਾਹ ਬੱਸੀ ਕਿੱਕਰਾਂ ਵਾਲੇ ਆ। ਇੱਕ ਵੱਡੀ ਵਿਕਟ ਕਹਿੰਦੇ ਆਊਟ ਹੈ, ਇੱਕ ਵੱਡੀ ਵਿਕਟ ਇਸ ਸਮੇਂ ਆਊਟ ਕੇ ਵਾਪਸ ਹੈ।
ਵਿੱਕੀ ਦੇ ਪੈਸੇ ਪੂਰੇ ਹੋ ਗਏ।
ਉਹ ਮੌਜ ਪਹਿਲੀ ਦੀ ਵਿਕਟ ਵਾਲੇ ਮੈਂ ਕਿਹਾ ਕਿਤੇ ਗੱਭੇ ਨੇ ਟੱਪਾ ਦੇ ਪੜਦਾ ਹਲੇ।
ਆਹ ਪੜਦਾ
ਲਾਓ ਸਾਹਮਣੇ ਵਿੱਕੀ ਕਹਿੰਦੇ ਬਾਲਾਂ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਵਿੱਕੀ ਦੀਆਂ ਬਾਲਾਂ ਖੇਡ ਗਰਾਊਂਡ ਦੇ ਅੰਦਰ ਪੈ ਰਹੀਆਂ ਨੇ। ਇੱਕ ਓਵਰ ਤੋਂ ਬਾਅਦ ਕਹਿੰਦੇ ਬਾਈ ਸਕੋਰ ਬਣੇ ਆ ਔਰ ਮੁੰਡੇ ਕਹਿੰਦੇ ਡਾੜੇ ਵਾਲੇ ਕਿੰਨੇ ਕੁ ਦਾ ਟਾਰਗੇਟ ਸੈੱਟ ਕਰਨਗੇ, ਗੱਲਾਂ ਸਮੇਂ ਦੀਆਂ ਨੇ। ਅੱਜ ਦੇ ਦਿਨ ਦਾ ਕਹਿੰਦੇ ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ, ਬਹੁਤ ਚੋਟੀ ਦਾ ਮੁਕਾਬਲਾ ਅੱਜ ਦੇ ਦਿਨ ਦਾ ਕਹਿੰਦੇ ਪਹਿਲਾ ਮੁਕਾਬਲਾ ਹੈ। ਵੀਰੇ ਥੋੜਾ ਜਲਦੀ ਕਰੀਏ ਯਾਰ, ਬਸੰਤ ਮੈਚ ਖਿੱਚ ਕੇ ਕਰਵਾਉਣੇ ਆਪਾਂ ਔਰ ਮੈਚ ਸਾਡੇ ਕੋਲ ਜ਼ਿਆਦਾ ਹੈ। ਔਰ ਦੇਖਣਾ ਵੀ ਕਹਿੰਦੇ ਅੱਜ ਧੁੱਪ ਵੀ ਹੈ, ਥੋੜੀ ਗਰਮੀ ਵੀ ਹੈ ਔਰ ਕੱਲ ਕਹਿੰਦੇ ਮੌਸਮ ਚੇਂਜ ਹੋਇਆ ਹੈ। ਔਰ ਦੇਖਣਾ ਵੀ ਕੱਲ ਕਹਿੰਦੇ ਜਿਹੜੀ ਹਵਾ ਚੱਲੀ ਔਰ ਕਹਿੰਦੇ ਥੋੜੀ ਥੋੜੀ ਵਰਖਾ ਹੋਈ ਹੈ। ਅੱਜ ਕਹਿੰਦੇ ਮੌਸਮ ਚੇਂਜ ਹੋਇਆ ਹੈ ਔਰ ਪ੍ਰਮਾਤਮਾ ਦੇ ਕਹਿੰਦੇ ਰੰਗ ਹੈ ਮੇਰੇ ਵੀਰੋ, ਪ੍ਰਮਾਤਮਾ ਦੇ ਰੰਗ ਵੇਖ ਲਓ ਵੀ ਅੱਜ ਕਹਿੰਦੇ ਧੁੱਪ ਖਿੜੀ ਹੋਈ ਹੈ ਮੇਰੇ ਵੀਰੋ, ਵੀ ਅੰਬਰਾਂ ਵਿੱਚੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਵੀ ਕਿਵੇਂ ਦੇ ਦਿੰਦੀਆਂ ਨੇ ਮੱਝਾਂ ਦੁੱਧ ਸੁੱਕੀ ਤੂੜੀ ਖਾ ਕੇ, ਵੀ ਪੰਛੀਆਂ ਦੇ ਕੋਲ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ, ਵੀ ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਉਸ ਮਾਲਕ ਦੇ ਰੰਗ ਨੇ।
ਉਹਨੂੰ ਉਹ ਗਲਾਵਜ਼ ਦੇਖ ਉਹਨੂੰ ਕਿੰਨੇ ਸੋਹਣੇ ਦਿੱਤੇ ਉਹਨੇ। ਆਹ ਚੱਕ ਸਿੱਟ ਦਿੱਤੇ ਉਹਨੇ ਵੀ। ਨਹੀਂ ਹੁਣ ਨਹੀਂ ਪਾਉਣੇ ਤੇ ਬਾਅਦ ਚੋਂ ਪਾਉਣੇ।
ਵੀ ਤਿੰਨਾਂ ਦੇ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ। ਇੱਕੋ ਮਿੱਟੀ ਦੇ ਵਿੱਚ ਉੱਗਦੇ ਅੱਕ ਇਮਲੀ ਤੇ ਗੰਨੇ, ਵੀ ਅੱਕ ਕੋੜਾ ਇਮਲੀ ਖੱਟੀ, ਗੰਨੇ ਕਿਉਂ ਮਿੱਠੀ ਖੰਡ ਨੇ।
ਉਹ ਦਸ ਰਨ ਦਿੰਦੇ ਯਾਰ।
ਵੀ ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਉਸ ਮਾਲਕ ਦੇ ਰੰਗ ਨੇ। ਲਓ ਸਾਹਮਣੇ ਕਹਿੰਦੇ ਗੋਰਾ ਮੇਰੇ ਵੀਰੇ ਇੱਕ ਛੱਕਾ ਹੋਰ ਮਾਰ ਗਿਆ ਖੇਡ ਗਰਾਊਂਡ ਦੇ ਅੰਦਰ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਬਾਲਾਂ ਪੈ ਰਹੀਆਂ ਨੇ, ਪੈਂਦੀ ਆਈ ਬਾਲ ਉਧਰੋਂ ਤਿੰਨ ਛੱਕੇ ਕਹਿੰਦੇ ਜਿਹੜਾ ਵੀ ਖਿਡਾਰੀ ਲਗਾਤਾਰ ਮਾਰਦਾ ਹੈ ਸਾਬੀ ਇੰਗਲੈਂਡ ਦੇ ਵੱਲੋਂ ਮੇਰੇ ਵੀਰੋ। ਦੇਖਦਾ ਵੀ ਕਹਿੰਦੇ ਦੋ ਸੌ ਦੇ ਵੱਡੇ ਮਾਨ ਹੋਣਗੇ ਸਾਬੀ ਇੰਗਲੈਂਡ ਬਾਈ ਦੇ ਵੱਲੋਂ, ਕਹਿੰਦੇ ਦੋ ਸੌ ਦੇ ਵੱਡੇ ਮਾਨ ਹੋਣਗੇ। ਔਰ ਦੇਖਦਾ ਵੀ ਕਹਿੰਦੇ ਜਿਹੜਾ ਵੀ ਬਾਲਰ ਹੈਟ੍ਰਿਕ ਕਰਦਾ ਹੈ ਉਹਦੇ ਲਈ ਮੇਰੇ ਵੀਰੋ ਪੰਜ ਸੌ ਹੋਣਾ ਹੈ। ਸਾਬੀ ਕਹਿੰਦੇ ਇੰਗਲੈਂਡ ਵਾਲਾ ਹੈ, ਉਹ ਕਹਿੰਦਾ ਚੱਕਰੇ ਨਾ ਮੰਨੋ, ਫਾਈਨਲ ਦੇ ਕਹਿੰਦੇ ਬੁਲਾਰਿਆਂ ਦਾ ਨਾਲ ਕਹਿੰਦਾ ਲਾਈਵ ਵਾਲਿਆਂ ਦੇ ਵੱਡੇ ਕਹਿੰਦੇ ਸਨਮਾਨ ਹੋਣਗੇ। ਔਰ ਕਹਿੰਦਾ ਵੀ ਆਹ ਨਾ ਫਾਈਨਲ ਦੇ ਕਹਿੰਦੇ ਲਾਈਵ ਵਾਲਿਆਂ ਦੇ ਤੇ ਨਾਲ ਕਹਿੰਦੇ ਬੁਲਾਰਿਆਂ ਦੇ ਵੱਡੇ ਮਾਨ ਸਨਮਾਨ ਹੋਣਗੇ, ਇੰਗਲੈਂਡ ਵਾਲਾ ਸਾਬੀ ਆਖਦਾ ਹੈ। ਲਓ ਸਾਹਮਣੇ ਕਹਿੰਦੇ ਬਾਲ ਫੇਰ ਕਹਿੰਦੇ ਇਸ ਸਮੇਂ ਕੰਦਲੇ ਮੁੰਡਾ ਹੈ, ਬਿਲਕੁਲ ਕਹਿੰਦੇ ਤਿਆਰ ਬਰ ਤਿਆਰ ਹੈ। ਲਓ ਪੈਂਦੀ ਹੋਈ ਬਾਲ ਤੇ ਗੋਰਾ ਕਹਿੰਦੇ ਸਾਹਮਣਾ ਕਰਦਾ ਮੁੰਡਾ ਹੈ। ਗੋਰਾ ਇਸ ਸਮੇਂ ਸਾਹਮਣਾ ਕਰ ਰਿਹਾ ਹੈ। ਇੱਕ ਸਿੰਗਲ ਸਕੋਰ ਕਹਿੰਦੇ ਖੇਡ ਗਰਾਊਂਡ ਅੰਦਰ, ਸਿੰਗਲ ਤੋਂ
ਰਮਾਨੀਆ ਚ ਗਾਲਾਂ ਕੱਢੋ ਇਹਨਾਂ ਨੂੰ ਪੂਰਾ ਮੈਂ।
ਡਬਲ ਦੀ ਟਰਾਈ ਹੈ, ਪਰ ਸਿੰਗਲ ਸਕੋਰ ਕਹਿੰਦੇ ਇਸ ਸਮੇਂ ਖੇਡ ਮੈਦਾਨ ਦੇ ਅੰਦਰ ਜੁੜ ਚੁੱਕੇ ਮੇਰੇ ਵੀਰ।
ਬਾਲ ਫੜ ਲੈ ਕੋਈ ਇੱਥੇ ਆ ਖੜਾ ਇੱਥੇ ਛੱਕੇ ਲਵਾਈ ਜੰਨਾ।
ਉਹ ਬੋਲ ਹੀ ਦੱਬੀ।
ਹੋਇਆ ਨਹੀਂ ਓਵਰ ਲਈ ਯਾਰ।
ਮੋਬਾਈਲ ਨਹੀਂ ਆਈ ਸੀ। ਵਾਹ ਕਰੀ ਜਾਂਦਾ ਆ ਦੇ ਆਹ ਦੇ।
ਦੋ ਓਵਰ ਕਹਿੰਦੇ ਸਮਾਪਤ ਹੈ ਖੇਡ ਗਰਾਊਂਡ ਦੇ ਅੰਦਰ ਮੇਰੇ ਵੀਰੋ।
ਤੀਹ ਕੁ ਸਕੋਰ ਹੋ ਗਏ ਹੋਣੇ।
ਦੋ ਓਵਰ ਕਹਿੰਦੇ ਸਮਾਪਤ ਹੈ ਔਰ ਦੋ ਓਵਰਾਂ ਤੋਂ ਬਾਅਦ ਫੌਜੀ ਕਰੀ ਮੈਸੇਜ ਕਿੰਨੇ ਹੋ ਗਏ ਮੇਰਾ ਵੀਰ?
ਤੀਹ, ਤੇਤੀ, ਇੱਕ ਛੱਕਾ ਆ।
ਬੱਤੀ ਸਕੋਰ ਕਿੰਨੇ ਬਣ ਗਏ ਹੈ?
ਬੱਤੀ।
ਮੈਂ ਵੀ ਫੌਜੀ ਇੱਕ ਅੱਧੀ ਵਾਰੀ ਪੁੱਛਣਾ ਹੈ, ਪਰ ਬਾਅਦ ਚ ਤੈਨੂੰ ਪਤਾ ਹੀ ਹੈ ਫਿਰ ਕੈਲਕੂਲੇਟਰ ਨਾਲੋਂ ਨਾਲ ਹੀ ਚੱਲਣਾ ਹੈ।
ਪਿੰਡ ਵਾਲੀ ਬੱਸ ਵੀ ਆ ਰਹੀ ਹੈ।
ਦੋ ਓਵਰ ਤੇ ਕਹਿੰਦੇ ਬੱਤੀ ਸਕੋਰ ਬਣ ਗਏ। ਲਓ ਅਗਲੇ ਓਵਰ ਦੀ ਸ਼ੁਰੂਆਤ ਕਹਿੰਦੇ ਕੰਦਲੇ ਖਿਡਾਰੀ ਇਸ ਸਮੇਂ
ਕਾਲ ਆਇਆ ਭੂਤ ਕਾਲ ਕਾਲ ਮਹਾਕਾਲ
ਉਹ ਵਿੱਕੀ ਪਿੱਛੇ ਆ ਗਿਆ।
ਰਵੀ ਫੌਜੀ ਠੀਕ ਹੈ, ਗੱਲਾਂ ਕਹਿੰਦੇ ਸਹੀ ਕਹਿੰਦੇ ਆਈਆਂ ਨੇ।
ਓਏ ਹੋਏ ਹੋਏ, ਬੋਲਿੰਗ ਬੋਲਿੰਗ।
ਮੈਂਬਰ ਰਮਾਨ ਪੇ ਦੇ ਉੱਤੇ ਕਹਿੰਦੇ ਨਾ ਮੈਚਾਂ ਨੂੰ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ ਔਰ ਕਹਿੰਦੇ ਬਹੁਤ ਵੱਡੀ
ਕਾਲ ਕਹੋ ਕਾਲ ਮੈਚ ਚ ਕਾਲ ਕਹੋ।
ਉਹ ਰੋਲਾ ਪਾਓ ਓਏ।
ਕਹਿੰਦੇ ਮੇਰੇ ਵੀਰੋ ਸੇਵਾ ਕਹਿ ਸਕਦੇ ਆਪਾਂ।
ਉਹ ਬੋਲਿੰਗ ਵਧੀਆ ਹੋਈ ਆ।
ਔਰ ਸਾਰਾ ਦਿਨ ਕਹਿੰਦੇ ਇੱਕ ਜਗ੍ਹਾ ਦੇ ਉੱਤੇ ਬਹਿ ਕੇ ਮੇਰੇ ਵੀਰੋ ਲਈ ਇਹ ਸਕੋਰਿੰਗ ਕਰਨੀ ਔਰ ਮੈਚਾਂ ਨੂੰ ਲਾਈਵ ਟੈਲੀਕਾਸਟ ਦਿਖਾਉਣਾ ਸੱਤ ਸਮੁੰਦਰੋਂ ਪਾਰ ਇਹ ਕਹਿੰਦੇ ਬਹੁਤ ਔਖਾ ਟਾਸਕ ਹੈ।
ਹੁਣ ਪਾਓ ਫੇ। ਖਿਲਾਰ ਦੇ ਵਿੱਕੀ ਓਏ,
ਲਓ ਸਾਹਮਣੇ ਕਹਿੰਦੇ ਖੇਡ ਗਰਾਊਂਡ ਦੇ ਅੰਦਰ ਕਹਿੰਦੇ ਮੁੰਡਾ
ਵਿੱਕੀ।
ਬਿੱਲਾ ਮੇਰੇ ਵੀਰੋ ਛੱਕਾ ਕਹਿੰਦੇ ਕਮਾਲ ਦਾ ਮਾਰ ਗਿਆ ਵੀ ਦੁੱਧ ਦੀ ਰਾਖੀ ਬਿੱਲਾ ਬੈਠਾ ਹੱਥ ਪੈਰ ਤੇ ਮਾਰੂਗਾ। ਗੱਲਾਂ ਕਹਿੰਦੇ ਟਿਕਾਣੇ ਆ।
ਵਾਈਡ ਬਾਲ।
ਕੱਲ ਆਦਮਪੁਰੀਆ ਬਿੱਲਾ ਖੇਡਿਆ ਔਰ ਕਹਿੰਦੇ ਪੰਜ ਸੌ ਦੇ ਛੱਕੇ ਮਾਰੇ ਮੁੰਡੇ ਨੇ ਔਰ ਗੱਲਾਂ ਕਹਿੰਦੇ ਲੱਗੀਆਂ ਟਿਕਾਣੇ। ਆਦਮਪੁਰੇ ਕਹਿੰਦੇ ਬਿੱਲੇ ਦੀ ਗੱਲ ਕੱਲ ਚੱਲੀ ਹੈ। ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੇਰੇ ਵੀਰੋ ਪੈਂਦੀ ਹੋਈ ਬਾਲ ਤੇ ਚੋਟੀ ਦੀ ਬਾਲ ਕਹਿੰਦੇ ਇਸ ਸਮੇਂ ਖੇਡ ਗਰਾਊਂਡ ਦੇ ਅੰਦਰ ਪੈ ਚੁੱਕੀ ਹੈ। ਉਧਰੋਂ ਕੱਲ ਵੀ ਕਹਿੰਦੇ ਬਹੁਤ ਚੋਟੀ ਦੇ ਮੈਚ ਹੋਏ ਆ ਔਰ ਕਹਿੰਦੇ ਮਾਝੀ ਦੀ ਟੀਮ ਮੇਰੇ ਵੀਰੋ ਕੱਲ ਪੂਲ ਕਲੀਅਰ ਕਰਕੇ ਗਈ ਹੈ। ਨਾਲ ਕਹਿੰਦੇ ਵਾਰਡ ਨੰਬਰ ਇੱਕ ਹੁਸ਼ਿਆਰਪੁਰ ਤੇ ਨਾਲ ਕਹਿੰਦੇ ਮੁੰਡੇ ਦੇਖਦਾ ਵੀ ਸ਼ੁਕਰਾਂ ਵਾਲੇ ਪੂਲ ਕਲੀਅਰ ਕਹਿੰਦੇ ਕਰਕੇ ਗਏ ਆ। ਬਹੁਤ ਕਹਿੰਦੇ ਚੋਟੀ ਚੋਟੀ ਦੀਆਂ ਟੀਮਾਂ ਨੇ ਕਹਿੰਦੇ ਪੂਲ ਕਲੀਅਰ ਕੀਤਾ ਮੇਰੇ ਵੀਰੋ। ਔਰ ਅੱਜ ਕਿਹੜੀਆਂ ਤਿੰਨ ਟੀਮਾਂ ਆਉਣਗੀਆਂ ਜਿਹੜੀਆਂ ਕਹਿੰਦੇ ਕਰਨਗੀਆਂ ਪੂਲ ਕਲੀਅਰ, ਇਹ ਗੱਲਾਂ ਕਹਿੰਦੇ ਸਮੇਂ ਦੀਆਂ ਸ਼ਾਮ ਨੂੰ ਪੰਜ ਕੁ ਵਜੇ ਔਰ ਸਾਢੇ ਕੁ ਪੰਜ ਵਜੇ ਤੱਕ ਕਹਿੰਦੇ ਪਤਾ ਲੱਗ ਜਾਣਾ ਹੈ। ਅੱਜ ਕਹਿੰਦੇ ਮੁੰਡੇ ਖੇਡਣਗੇ ਮੇਰੇ ਵੀਰੋ, ਦੇਖਣਾ ਵੀ ਕਹਿੰਦੇ ਚੋਟੀ ਚੋਟੀ ਦੇ ਸਟਾਰ ਗੱਲਾਂ ਕਹਿੰਦੇ ਹੋਣਗੀਆਂ। ਲਓ ਬਾਲ ਕਹਿੰਦੇ ਕਰਨ ਲਈ ਮੁੰਡਾ ਇਸ ਸਮੇਂ ਖਿਡਾਰੀ ਫੇਰ ਤਿਆਰ ਬਰ ਤਿਆਰ ਹੈ। ਸਾਹਮਣੇ ਕਹਿੰਦੇ ਗੋਰਾ।
ਬਾਲ ਪਾਉਣ ਵਾਲਾ ਹੈਗਾ ਕਾਲ। ਚੱਲ।
ਉਧਰੋਂ ਸਾਬੀ ਇੰਗਲੈਂਡ ਬਾਈ ਨੇ ਆਖਿਆ ਹੈ ਵੀ ਡਾਲੇ ਵਾਲੇ ਜਿੰਨੇ ਛੱਕੇ ਮਾਰਦੇ ਉਹਨੇ ਇੱਕ ਇੱਕ ਸੌ ਦੇ ਵੱਡੇ ਮਾਰ ਹੋਣਗੇ।
ਇਹ ਧਰਤੀ ਤੇ ਰਹਿਣਾ ਇਹਨਾਂ ਨੇ ਕਿ ਉੱਪਰ ਹੀ ਜਾਣਾ?
ਆਹ ਛੱਕਾ ਪਹਿਲਾਂ ਮਾਰ ਦਿੱਤਾ ਗੋਰੇ ਨੇ ਔਰ ਨਾਲੋਂ ਨਾਲ ਹੀ ਆਪਾਂ ਜਿਹੜੇ ਪੈਸੇ ਪੂਰੇ ਕਰਨੇ ਆ, ਗੱਲਾਂ ਕਿਤੇ ਹੋਣਗੀਆਂ ਮੇਰੇ ਵੀਰੋ।
ਧਰਤੀ ਤੇ ਰਹਿਣਾ ਕਿ ਉੱਪਰ ਹੀ ਜਾਣਾ?
ਲਾਓ ਸਾਹਮਣੇ ਕਹਿੰਦੇ ਇਸ ਸਮੇਂ ਬਾਲ ਕਰਨ ਲਈ ਮੁੰਡਾ ਇਸ ਸਮੇਂ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ। ਸਾਹਮਣੇ ਕਹਿੰਦੇ ਡਾੜੇ ਵਾਲਾ ਗੋਰਾ ਕਹਿੰਦੇ ਸਾਹਮਣਾ ਕਰਦਾ ਪੈਂਦੀਆਂ ਬਾਲਾਂ ਦਾ। ਪੈਂਦੀ ਹੋਈ ਬਾਲ ਤੇ ਫੈਸਲੇ ਕਹਿੰਦੇ ਨੋ ਬਾਲ ਦੇ ਹੈ। ਨੋ ਬਾਲ ਕਹਿੰਦੇ ਇਸ ਸਮੇਂ ਖੇਡ ਗਰਾਊਂਡ ਦੇ ਅੰਦਰ ਹੋ ਚੁੱਕੀ ਹੈ।
ਲੈ ਲਓ।
ਤੀਜੇ ਓਵਰ ਦੀਆਂ ਕਹਿੰਦੇ ਬਾਲਾਂ ਖੇਡ ਮੈਦਾਨ ਦੇ ਅੰਦਰ ਪੈ ਰਹੀਆਂ ਨੇ ਮੇਰੇ ਵੀਰੋ। ਤੀਜੇ ਓਵਰ ਦੀਆਂ ਬਾਲਾਂ ਖੇਡ ਗਰਾਊਂਡ ਦੇ ਅੰਦਰ ਪੈ ਰਹੀਆਂ ਨੇ। ਵਾਈਡ ਬਾਲ ਹੈ। ਲਓ ਸਾਹਮਣੇ ਕਹਿੰਦੇ ਬਾਲ ਵਾਈਡ ਔਰ ਦੇਖਣਾ ਵੀ ਕਹਿੰਦੇ ਖੇਡ ਗਰਾਊਂਡ ਦੇ ਅੰਦਰ ਗੋਰੇ ਨੇ ਇੱਕ ਸਿੰਗਲ ਸਕੋਰ ਜੋੜ ਦਿੱਤਾ ਹੈ। ਸਾਹਮਣੇ ਕਹਿੰਦੇ ਬਿੱਲਾ ਆ ਗਿਆ ਡਾੜੇ ਦੀ ਧਰਤੀ ਦਾ। ਬਿੱਲਾ ਕਹਿੰਦੇ ਇਸ ਸਮੇਂ ਡਾੜੇ ਵਾਲਾ ਹੈ। ਪੈਂਦੀਆਂ ਹੋਈਆਂ ਬਾਲਾਂ ਦਾ ਕਹਿੰਦੇ ਸਾਹਮਣਾ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ।
ਸਾਡੇ ਵਾਲਿਆਂ ਨੇ ਕਹਿਣਾ ਦੋ ਕੁ ਬੋਲਾਂ ਸਾਨੂੰ ਖੇਡਣ ਦਿਓ, ਸਾਨੂੰ ਖੇਡਣ ਦਿਓ।
ਓਵਰ ਕਹਿੰਦੇ ਤਿੰਨ ਸਮਾਪਤ ਹੋ ਗਏ।
ਹਾਂ,
ਫੌਜੀ ਦੱਸੀ ਤਿੰਨ ਓਵਰ ਕਿੰਨੇ ਹੋ ਗਏ ਮੇਰਾ ਵੀਰ? ਬਵੰਜਾ ਸਕੋਰ ਹੋ ਗਏ ਜੀ ਤਿੰਨ ਓਵਰ। ਬਵੰਜਾ ਸਕੋਰ ਤਿੰਨ ਓਵਰਾਂ ਤੋਂ ਬਾਅਦ ਬਣ ਚੁੱਕੇ ਆ।
ਭਾਈ ਜਰਦਾ ਲਾਉਣ ਦੇ ਮੈਨੂੰ ਬਹਿ ਕੇ
ਛੇ ਛੇ ਓਵਰ ਦਾ ਕਹਿੰਦੇ ਪਹਿਲਾ ਮੈਚ ਖੇਡਿਆ ਜਾ ਰਿਹਾ ਹੈ।
ਹੈਲੋ
ਆਹ ਲਕੋ ਕੇ ਲਾ ਦੇ, ਲਪੇੜੇ ਨਾ ਮਾਰਨ ਗਰਾਊਂਡ 'ਚ ਦਿਮਾਗ ਨੂੰ।
ਹੈਲੋ ਹੈਲੋ ਵਾਹਿਗੁਰੂ ਜੀ ਹੈਲੋ ਜੀ।
ਤੂੰ ਨਾ ਬੋਲ ਵਿੱਚ, ਵੀਡੀਓ ਬਣਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓ ਨਹੀਂ ਹੋਣਾ ਗੱਬੇ ਡਿੱਗ ਜਾਣੀ ਬੋਲ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਉਸ ਪਰਮਾਤਮਾ ਦਾ ਜਿਹਨੇ ਮਿੱਟੀ ਦੇ ਜਿਸਮ ਨੂੰ ਜਾਨ ਬਖਸ਼ੀ, ਇੱਕ ਸੋਚਣ ਦੇ ਲਈ ਦਿਮਾਗ ਦਿੱਤਾ, ਇੱਕ ਬੋਲਣ ਦੇ ਲਈ ਜ਼ੁਬਾਨ ਬਖਸ਼ੀ, ਇੱਕ ਵਤਨ ਸਾਨੂੰ ਪੰਜਾਬ ਦਿੱਤਾ, ਉਹ ਤੋਂ ਵੱਖਰੀ ਸਾਨੂੰ ਪਹਿਚਾਣ ਬਖਸ਼ੀ।
ਹੂੰ
ਜਿੱਥੇ ਜਾਈਦਾ ਲੋਕ ਸਤਿਕਾਰ ਕਰਦੇ, ਬਾਬੇ ਨਾਨਕ ਨੇ ਇੰਨੀ ਇਹ ਸ਼ਾਨ ਬਖਸ਼ੀ। ਜਿੱਥੇ ਜਾਈਦਾ ਲੋਕ ਸਤਿਕਾਰ ਕਰਦੇ, ਗੁਰੂ ਨਾਨਕ ਨੇ ਇੰਨੀ ਇਹ ਸ਼ਾਨ ਬਖਸ਼ੀ। ਅੱਜ ਇਸ ਟੂਰਨਾਮੈਂਟ ਦਾ ਲਾਸਟ ਪੂਲ ਮੇਰੇ ਵੀਰੋ, ਤੀਜਾ ਪੂਲ ਖੇਡ ਮੈਦਾਨ ਦੇ ਅੰਦਰ ਕਹਿੰਦੇ ਜਿਹੜਾ ਖੇਡਿਆ ਜਾ ਰਿਹਾ ਹੈ। ਅੱਜ ਦੇ ਦਿਨ ਦਾ ਪਹਿਲਾ ਮੈਚ, ਇੱਕ ਪਾਸੇ ਮੁੰਡੇ ਪਿੰਡ ਵਾਲੇ ਡਾੜੇ ਦੀ ਟੀਮ ਔਰ ਦੂਜੇ ਪਾਸੇ ਕਹਿੰਦੇ bassi kikran ਦੀ ਟੀਮ ਹੈ ਮੇਰੇ ਵੀਰੋ। ਦੋਨੋਂ ਟੀਮਾਂ ਕਹਿੰਦੇ ਮੇਰੇ ਵੀਰੋ ਇਸ ਏਰੀਏ ਦੀਆਂ ਬਹੁਤ ਮੰਨੀਆਂ ਪ੍ਰਮੰਨੀਆਂ ਜਿਹੜੀਆਂ ਕਹਿੰਦੇ ਖੇਡਦੀਆਂ ਨਜ਼ਰ ਆ ਰਹੀਆਂ।
ਆ ਰਿਟਾਇਰ ਹੋਇਓ ਆ ਧੋਨੀ ਸਾਹਿਬ।
ਔਰ ਸਾਹਮਣੇ ਵੇਖਦਾ ਵੀ ਖੇਡ ਮੈਦਾਨ ਦੇ ਅੰਦਰ ਗੱਭਰੂ ਕਹਿੰਦੇ ਬਾਲ ਕਰਨ ਲਈ ਐਨ ਕਹਿੰਦੇ ਤਿਆਰ ਬਰ ਤਿਆਰ, ਔਰ ਸਾਹਮਣੇ ਵੇਖਦੇ ਵੀ ਰਨ ਜਿਹੜੇ ਛੇ ਗੱਭਰੂ ਨੇ ਜੋੜ ਦਿੱਤੇ ਮੇਰੇ ਵੀਰੋ।
ਸਿਕਸ। ਲੱਕੀ।
ਲਓ ਛੇ ਸਕੋਰ ਕਹਿੰਦੇ ਬਿੱਲੇ ਨੇ ਜੋੜ ਦਿੱਤੇ ਹੈ। ਇਹ ਹੈ ਕਹਿੰਦੇ ਬਿੱਲਾ ਡਾੜੇ ਵਾਲਾ।
ਓਏ ਹੈਲੋ ਹਾਈ ਕਰੋ।
ਡਾੜੇ ਦੀ ਕਹਿੰਦੇ ਬੀ ਟੀਮ ਖੇਡਦੀ ਨਜ਼ਰ ਆ ਰਹੀ ਹੈ।
ਤੂੰ ਵੀ ਹੱਸ ਪਾ ਮਾੜਾ ਜਿਹਾ।
ਡਾੜੇ ਪਿੰਡ ਦੀ ਕਹਿੰਦੇ ਬੀ ਟੀਮ ਖੇਡਦੀ ਨਜ਼ਰ ਆ ਰਹੀ ਹੈ ਮੇਰੇ ਵੀਰੋ। ਔਰ ਦੇਖਣਾ ਵੀ ਕਹਿੰਦੇ ਮੁੰਡੇ ਡਾੜੇ ਏ ਵਾਲੇ ਵੀ ਖੇਡਣਗੇ, ਗੱਲਾਂ ਕਹਿੰਦੇ ਲੱਗਣਗੀਆਂ ਸਿਰੇ।
ਬਹੁਤ ਕਰਿਓ, ਲੈ ਲਓ।
ਲਓ ਇੱਕ ਸਿੰਗਲ ਸਕੋਰ ਕਹਿੰਦੇ ਖੇਡ ਗਰਾਊਂਡ ਅੰਦਰ ਜੁੜ ਚੁੱਕਿਆ ਹੈ। ਇੱਕ ਸਿੰਗਲ ਸਕੋਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਜੁੜ ਚੁੱਕਿਆ ਮੇਰੇ ਵੀਰੋ। ਬਾਲਾਂ ਕਹਿੰਦੇ ਇਸ ਸਮੇਂ ਚੌਥੇ ਓਵਰ ਦੀਆਂ ਪੈ ਰਹੀਆਂ ਨੇ। ਚੌਥੇ ਓਵਰ ਦੀਆਂ ਬਾਲਾਂ ਖੇਡ ਗਰਾਊਂਡ ਦੇ ਅੰਦਰ ਕਹਿੰਦੇ ਪਾਉਣ ਦੇ ਲਈ ਵਿੱਕੀ ਤਿਆਰ ਬਰ ਤਿਆਰ ਹੈ।
ਵਿੱਕੀ।
ਵਿੱਕੀ ਦੀਆਂ ਕਹਿੰਦੇ ਬਾਲਾਂ ਖੇਡ ਗਰਾਊਂਡ ਦੇ ਅੰਦਰ ਕਹਿੰਦੇ ਪੈ ਰਹੀਆਂ ਨੇ। bassi kikran ਵਾਲੇ ਮੁੰਡੇ ਕਹਿੰਦੇ ਬਾਲਾਂ ਪਾ ਰਹੇ ਹੈ। ਦੂਜੇ ਪਾਸੇ ਕਹਿੰਦੇ ਮੁੰਡੇ ਡਾੜੇ ਵਾਲੇ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਿਹਾ ਹੈ। ਲਾਓ ਸਾਹਮਣੇ ਪੈਂਦੀ ਹੋਈ ਬਾਲ ਤੇ ਗੋਰਾ ਕਹਿੰਦੇ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਿਹਾ ਹੈ।
ਸਾਹਮਣਾ ਬਹੁਤ ਵਧੀਆ ਕਰ ਰਹੇ ਆ।
ਔਰ ਇੱਕ ਸਿੰਗਲ ਸਕੋਰ ਕਹਿੰਦੇ ਖਿਡਾਰੀ ਨੇ ਜੋੜ ਦਿੱਤਾ ਭੱਜ ਕੇ ਮੇਰੇ ਵੀਰੋ। ਇੱਕ ਸਿੰਗਲ ਸਕੋਰ ਕਹਿੰਦੇ ਖਿਡਾਰੀ ਨੇ ਭੱਜ ਕੇ ਕਹਿੰਦੇ ਜੋੜ ਦਿੱਤਾ ਹੈ। ਸਾਹਮਣੇ ਬਿੱਲਾ ਆ ਗਿਆ ਮੁੰਡਾ ਡਾੜੇ ਦੀ ਧਰਤੀ ਦਾ ਹੈ, ਜਿਹੜਾ ਮੁੰਡਾ ਕਹਿੰਦੇ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਿਹਾ ਹੈ। ਆ ਕਹਿੰਦੇ ਬਿੱਲਾ ਹੈ ਡਾੜੇ ਵਾਲਾ ਹੈ।
ਮੈਂ ਤਾਂ ਕਹਿਣਾ ਇਹਨੇ ਲਗਾਤਾਰ ਤਿੰਨ ਛੱਕੇ ਮਾਰੇ, ਦੋ ਸੌ
ਔਰ ਕਿੰਨੇ ਕੁ ਸਕੋਰ ਦਾ ਟਾਰਗੇਟ ਮੁੰਡੇ ਛੇ ਤੋਂ ਬਾਅਦ ਸੈੱਟ ਕਰਨਗੇ।
ਪੰਜ ਸੌ ਲਾ ਦੇਣਾ ਉੱਥੇ ਜਾ ਕੇ।
ਇਹ ਗੱਲਾਂ ਕਹਿੰਦੇ ਸਮੇਂ ਦੀਆਂ ਨੇ, ਇਹ ਗੱਲਾਂ ਸਮੇਂ ਦੀਆਂ ਨੇ ਮੇਰੇ ਵੀਰੋ। ਲਾਓ ਸਾਹਮਣੇ ਕਹਿੰਦੇ ਪੈਂਦੀ ਹੋਈ ਬਾਲ ਤੇ ਬਿੱਲਾ ਕਹਿੰਦੇ ਕਰਦਾ ਮੇਰੇ ਵੀਰੋ ਕਮਾਲ। ਔਰ ਉਧਰਲੇ ਪਾਸੇ ਕਹਿੰਦੇ ਕੈਚ ਡ੍ਰੌਪ ਹੈ ਔਰ ਚਾਰ ਸਕੋਰ ਕਹਿੰਦੇ ਜੁੜ ਚੁੱਕੇ ਹੈ।
ਲਓ ਸਾਹਮਣੇ ਕਹਿੰਦੇ ਚਾਰ ਸਕੋਰ ਮੇਰੇ ਵੀਰੋ ਜਿਹੜੇ ਕਹਿੰਦੇ ਜੁੜ ਗਏ ਹੈ ਖੇਡ ਮੈਦਾਨ ਦੇ ਅੰਦਰ।
ਠੰਡੇ ਦੀਆਂ ਬੋਤਲਾਂ ਕੈਂਸਲ, ਠੰਡੇ ਦੀਆਂ ਬੋਤਲਾਂ ਕੈਂਸਲ।
ਓਵਰ ਸਮਾਪਤ ਕਿੰਨੇ ਬਣ ਗਏ ਜੀ? ਲਓ ਚਾਰ ਓਵਰ ਤੇ ਕਹਿੰਦੇ ਛਿਆਹਠ ਬਣ ਗਏ ਮੇਰੇ ਵੀਰੋ। ਚਾਰ ਓਵਰ ਛਿਆਹਠ ਬਣ ਗਏ ਖੇਡ ਦੇ ਮੈਦਾਨ ਦੇ ਅੰਦਰ। ਅਗਲਾ ਓਵਰ ਗੱਭਰੂ ਮੇਰੇ ਵੀਰੋ ਕਰਨ ਲਈ ਬਿਲਕੁਲ ਕਹਿੰਦੇ ਤਿਆਰ ਬਰ ਤਿਆਰ ਹੈ। ਬੋਲਰ ਨੇ ਦੱਸਿਓ ਜੀ ਕੀ ਹੈ
ਰੰਮੀ।
ਬੋਲਰ ਨੇ?
ਰਵੀ ਰਮੀ ਰਮੀ ਮੇਰੇ ਵੀਰੋ ਅਗਲਾ ਓਵਰ ਕਰਨ ਲਈ ਲੈ ਵੀ ਧੋਨੀ ਤਿਆਰ ਬਰ ਤਿਆਰ ਹੈ ਸਾਹਮਣੇ।
ਲਓ ਰਵੀ ਕਹਿੰਦੇ ਤਿਆਰ ਬਰ ਤਿਆਰ ਹੈ, ਸਾਹਮਣੇ ਗੋਰਾ, ਗੋਰਾ ਮੁੰਡਾ ਕਹਿੰਦੇ ਇਸ ਸਮੇਂ ਡਾੜੇ ਦੀ ਕਹਿੰਦੇ ਧਰਤੀ ਦਾ ਗੋਰਾ ਕਹਿੰਦੇ ਇਸ ਸਮੇਂ। ਔਰ ਕਹਿੰਦੇ ਦੇਖਦਾ ਵੀ ਕਹਿੰਦੇ ਬਹੁਤ ਲੰਬਾ ਸਮਾਂ ਕਹਿੰਦੇ ਗੋਰੇ ਨੂੰ ਵੀ ਹੋ ਗਿਆ ਕ੍ਰਿਕਟ ਖੇਡਦੇ ਆਏ, ਬਹੁਤ ਮੈਚ ਕਹਿੰਦੇ ਗੋਰੇ ਨੇ ਜਿਤਾਇਆ ਡਾੜੇ ਦੀ ਟੀਮ ਨੂੰ।
ਬੋਲ ਆ, ਬੋਲ ਆ।
ਔਰ ਜਦੋਂ ਅੱਜ ਤੋਂ ਕਹਿੰਦੇ ਤਿੰਨ ਕੁ ਸਾਲ ਪਿੱਛੇ ਚੱਲ ਜਾਈਏ ਨਾ ਤੇ ਗੋਰਾ ਗੋਰਾ ਕਹਿੰਦੇ ਹਰ ਇੱਕ ਬੱਚੇ ਦੀ ਜ਼ਬਾਨ ਤੇ ਸੀਗਾ।
ਬਹੁਤ ਲੰਮਾ ਸਮਾਂ ਹੋ ਗਿਆ ਲੱਕੀ ਨੂੰ ਖੇਲਦੇ ਹੋਏ, ਰਿਟਾਇਰਮੈਂਟ ਲੈ ਕੇ ਬਾਹਰ ਬੈਠੇ ਨੇ, ਪੁੱਠੀ ਕਰਕੇ ਵਰਦੀ ਪਾ ਕੇ ਬਹਿ ਗਏ ਨੇ।
ਗੱਲਾਂ ਕਹਿੰਦੇ ਚੱਲੀਆਂ। ਲਾਓ ਸਾਹਮਣੇ ਕਹਿੰਦੇ ਬਾਲ ਫੇਰ ਦੂਜੇ ਪਾਸੇ ਕਹਿੰਦੇ ਗੋਰਾ ਕਰਦਾ ਸਾਹਮਣਾ ਮੇਰੇ ਵੀਰੋ। ਔਰ ਚਾਰ ਸਕੋਰ ਕਹਿੰਦੇ ਜੁੜ ਜਾਣਗੇ ਖੇਡ ਗਰਾਊਂਡ ਦੇ ਅੰਦਰ ਵੀ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਵੀ ਆਸ਼ੂ ਤੇ ਸੰਤੂ ਵਾਂਗੂ ਬਾਲਾਂ ਪਾ ਦੋ ਤਕੜੀਆਂ, ਆਪਾਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਵੀ ਚੱਲਦਾ ਹੋਇਆ ਮੈਚ ਕਿਹਨੇ ਜਿੱਤਣਾ ਹੈ।
ਲਾ ਕੇ ਡੌਲੇ ਪੱਟਾਂ ਗੁੱਟਾਂ ਦਾ ਪੂਰਾ ਜ਼ੋਰ ਮਿੱਤਰੋ, ਜ਼ੋਰ ਲਾਉਣਾ ਪੈਣਾ ਹੈ। ਫੇਰ ਮੇਰੇ ਵੀਰੋ ਆ ਮੈਚ ਜਿੱਤ ਹੋਣਾ ਮੇਰੇ ਵੀਰੋ। ਆਓ ਸਾਹਮਣੇ ਦੇਖਦਾ ਵੀ ਆ ਕਹਿੰਦੇ ਗੋਰਾ ਡਾੜੇ ਵਾਲਾ ਮੇਰੇ ਵੀਰੋ, ਕਹਿੰਦੇ ਵੱਖਰੇ ਰਿਕਾਰਡ ਗੱਭਰੂ ਦੇ, ਕਦੇ ਛੇ ਛੇ ਛੱਕੇ ਆ ਗੱਭਰੂ ਨੇ ਕਹਿੰਦੇ ਲਗਾਤਾਰ ਲਾ ਕੇ ਮੇਰੇ ਵੀਰੋ ਪੰਜਾਬ ਦੇ ਕਈ ਬੜੇ ਮੇਲਿਆਂ ਤੇ ਕਿਵੇਂ ਬਹਿ ਬਹਿ ਕਰਵਾਈ ਹੈ।
ਭੇਜ ਦੇ, ਮੇਤੋਂ ਮਾਰ ਦੇ।
ਆ ਕਹਿੰਦੇ ਮੇਰੇ ਵੀਰੋ ਗੋਰਾ ਡਾੜੇ ਦੀ ਧਰਤੀ ਦਾ, ਸਾਹਮਣੇ ਕਹਿੰਦੇ ਬਾਲ, ਆਓ ਕਹਿੰਦੇ ਰਮੀ ਭਾਰੇ ਮੇਰੇ ਵੀਰੋ।
ਬੱਸ ਮੁੜ ਕੇ ਚੱਲੀ ਆ।
ਲਓ ਸਾਹਮਣੇ ਕਹਿੰਦੇ ਰਮੀ ਦੀਆਂ ਬਾਲਾਂ ਖੇਡ ਦੇ ਮੈਦਾਨ ਦੇ ਅੰਦਰ ਪੈ ਰਹੀਆਂ, ਚੋਟੀ ਚੋਟੀ ਦੀਆਂ ਬਾਲਾਂ, ਚੋਟੀ ਚੋਟੀ ਦੇ ਪਲੇਅਰ, ਵੱਡੇ ਖਿਡਾਰੀਆਂ ਦੀ ਟੱਕਰ। ਲਓ ਸਾਹਮਣੇ ਮੇਰੇ ਵੀਰੋ ਆਓ ਗੋਰਾ ਮਾਰਦਾ ਸਾਹਮਣਾ, ਆਓ ਬੱਲੇ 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 ਬੱਲੇ, ਆਓ ਬੱਲੇ ਬੱਲੇ, ਰਨ ਦੋ ਜੁੜ ਗਏ ਮੇਰੇ ਵੀਰੋ, ਦੋ ਸਕੋਰ ਦੇ ਵਾਧੇ ਖੇਡ ਦੇ ਮੈਦਾਨ ਦੇ ਅੰਦਰ ਜਿਹੜੇ ਕਹਿੰਦੇ ਹੋ ਚੁੱਕੇ ਮੇਰੇ ਵੀਰੋ।
ਕੈਚ ਕੈਚ ਜਦੋਂ ਤੂੰ ਜੀਤੇ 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 ਡਿੱਗਦਾ ਡਿੱਗਦਾ ਡਿੱਗ ਜਾ ਸਾਲਿਆ। ਲੰਮਾ ਪਈ ਜਾਂਦਾ ਓਏ, ਫਲਾਈ ਕਰੀਦਾ ਫਲਾਈ।
ਲਓ ਦੋ ਸਕੋਰ ਕਿੰਨੇ ਜੁੜ ਚੁੱਕੇ ਆ। ਪੰਜਵੀਂ ਓਵਰ ਦੀਆਂ ਬਾਲਾਂ ਖੇਡ ਗਰਾਊਂਡ ਦੇ ਅੰਦਰ ਕਿੰਨੇ ਪੈ ਰਹੀਆਂ ਨੇ, ਛੇ ਛੇ ਓਵਰ ਦੇ ਕਿੰਨੇ ਮੁਕਾਬਲੇ ਆਏ ਔਰ ਬਹੁਤ ਕਹਿੰਦੇ ਚੋਟੀ ਚੋਟੀ ਦੇ ਕਹਿੰਦੇ ਖਿਡਾਰੀ ਅੱਜ ਇਸੇ ਧਰਤੀ ਦੇ ਉੱਤੇ ਕਹਿੰਦੇ ਖੇਡ ਨਜ਼ਰ ਆਉਣਗੇ।
ਗੁੱਸਾ ਆਈ ਜਾਂਦਾ ਮੈਂ
ਲਓ ਸਾਹਮਣੇ ਕਹਿੰਦੇ ਬਾਲ ਇਸ ਸਮੇਂ ਵਾਈਡ ਹੈ, ਬਾਲ ਕਹਿੰਦੇ ਇਸ ਸਮੇਂ ਵਾਈਡ ਹੋ ਚੁੱਕੀ ਹੈ।
ਵਾਈਡ।
ਫੈਸਲੇ ਕਹਿੰਦੇ ਪੈਰਾਂ ਨੇ ਕਰ ਦਿੱਤੇ ਆ। ਇਹ ਟੀਮ ਕਹਿੰਦੇ ਡਾੜੇ ਦੀ ਬੀ ਟੀਮ ਖੇਡਦੀ ਨਜ਼ਰ ਆ ਰਹੀ ਹੈ ਮੇਰੇ ਵੀਰੋ। ਡਾੜੇ ਪਿੰਡ ਦੀ ਕਹਿੰਦੇ ਬੀ ਟੀਮ ਖੇਡਦੀ ਨਜ਼ਰ ਆ ਰਹੀ ਹੈ। ਔਰ ਬਾਲਾਂ ਕਹਿੰਦੇ ਮੁੰਡੇ ਬੱਸੀ ਕਿੱਕਰਾਂ ਪਿੰਡ ਦੇ ਭਾਰੇ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਬਾਲ ਫੇਰ ਕਹਿੰਦੇ ਇਸ ਸਮੇਂ ਪੈਣ ਜਾ ਰਹੀ ਹੈ, ਬਾਲਾਂ ਕਹਿੰਦੇ ਪੈ ਰਹੀਆਂ ਨੇ ਔਰ ਸਾਹਮਣੇ ਕਹਿੰਦੇ ਗੋਰਾ ਇਸ ਸਮੇਂ ਡਾੜੇ ਵਾਲਾ ਹੈ। ਪਰ ਚੋਟੀ ਦੀ ਬਾਲ ਇਸ ਸਮੇਂ ਪੈ ਗਈ। ਪੰਜ ਓਵਰ ਸਮਾਪਤ ਹੈ। ਪੰਜ ਓਵਰਾਂ ਤੋਂ ਬਾਅਦ ਕਿੰਨੇ ਸਕੋਰ ਬਣ ਗਏ ਜੀ? ਚੁਹੱਤਰ ਸਕੋਰ ਬਣ ਗਏ ਪੰਜ ਓਵਰ।
ਸੈਂਚਰੀ ਵੱਜੂ ਲੱਗਦਾ।
ਲੱਕੀ ਨੇ ਦੋ ਸੌ ਰੁਪਈਆ ਨਾਮ। ਲੱਕੀ ਕਿੰਨੇ ਪੈਸੇ ਦੇਣੇ ਬ੍ਰੇਕਟ ਵਾਲੇ ਨੂੰ ਜਿਹਨੇ ਬ੍ਰੇਕਟ ਲਈ?
ਲੰਮਾ ਪੈ ਜਾਂਦਾ ਜੀਤੇ ਓਏ, ਲੰਮਾ ਪੈ ਜਾ ਕਰ ਲੰਮਾ।
ਆ ਜਾ, ਆ ਜਾ, ਤੂੰ ਵੀ ਆ ਜਾ।
ਸੁੱਕਾ ਸੁਰਜਣ ਜੀਤੇ ਤੇ ਲੱਗਾ ਲੱਗਾ ਦੇਖਿਆ ਸਾਲੇ ਤੋਂ ਦੌੜੇ ਹੀ ਨਹੀਂ ਹੁੰਦਾ।
ਓਏ ਹੋਏ ਹੋਏ ਹੋਏ, ਸੁਰਜਨ ਸਾਹਿਬ ਬਾਹਰ।
ਲਓ ਚੁਹੱਤਰ ਹੋ ਗਏ ਆ, ਛੱਕਾ ਵੱਜ ਕੇ ਕਿਤੇ ਅੱਸੀ ਸਕੋਰ ਬਣ ਗਏ ਮੇਰੇ ਵੀਰੋ।
ਇਹ ਤਾਂ ਬਾਹਰ ਗਿਆ।
ਲਓ ਕਹਿੰਦੇ ਬਿੱਲਾ ਮੇਰੇ ਵੀਰੋ, ਖੇਡ ਮੈਦਾਨ ਦੇ ਅੰਦਰ ਕਹਿੰਦੇ ਬਿੱਲਾ ਬਹਿਰਾ ਬਹਿਰਾ ਕਰਵਾ ਰਿਹਾ ਡਾੜੇ ਵਾਲਾ।
ਹਾਂ ਜੋ ਚੁਹੱਤਰ ਮਾਰਦੇ ਉਹਨੇ।
ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਮੁੰਡਾ ਬੱਸੀ ਕਿਕਰਾਂ ਵਾਲਾ ਐਨ ਕਹਿੰਦੇ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਵਿੱਕੀ ਨੇ ਯਾਰ ਬਹੁਤ ਖਾਦੇ ਸਹੀ ਆ, ਉਹ ਤੋਂ ਕੈਚ ਛੱਡਤਾ।
ਮੈਚ ਕਹਿੰਦੇ ਵੱਡਾ ਖੇਡਿਆ ਜਾ ਰਿਹਾ। ਸਾਹਮਣੇ ਕਹਿੰਦੇ ਬਿੱਲਾ ਆਓ ਬਹਿਰਾ ਬਹਿਰਾ ਕਰਵਾ ਰਿਹਾ ਮੇਰੇ ਵੀਰੋ, ਬਿੱਲਾ ਕਹਿੰਦੇ ਸਿਰਾ ਕਰਵਾ ਰਿਹਾ। ਅੱਜ ਡਾੜੇ ਦੀ ਬੀ ਟੀਮ ਖੇਡਦੀ ਆ, ਪਹਿਲਾ ਮੁਕਾਬਲਾ ਮੇਰੇ ਵੀਰੋ ਡਾੜੇ ਦੀ ਟੀਮ ਦਾ ਕਹਿੰਦੇ ਖੇਡਿਆ ਜਾ ਰਿਹਾ।
ਬਿੱਲਾ ਮਾਰ ਗਿਆ ਤੰਨੇ
ਮੁੰਡੇ ਕਹਿੰਦੇ ਮੇਜ਼ਬਾਨ ਟੀਮ ਇਸੇ ਪਿੰਡ ਵਾਲੇ, ਇਸੇ ਨਗਰ ਵਾਲੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਜਿਹੜੇ ਕਹਿੰਦੇ ਖੇਡਦੇ ਨਜ਼ਰ ਆਉਂਦੇ ਹੈ।
ਗੋਰਾ
ਵੱਡਾ ਮੁਕਾਬਲਾ ਹੈ, ਵੱਡੀ ਟੱਕਰ ਹੈ, ਵੱਡੇ ਖਿਡਾਰੀ ਹੈ ਮੇਰੇ ਵੀਰੋ। ਔਰ ਕਹਿੰਦੇ ਮੇਰੇ ਵੀਰੋ ਐਨ ਕਹਿੰਦੇ ਸਵਾਦ ਅੱਜ ਦੇ ਮੇਲੇ ਦਾ ਜਿਹੜਾ ਕਹਿੰਦੇ ਵਧਿਆ ਹੋਇਆ ਹੈ।
ਉੱਨੀ ਮਿੰਟ ਹੋ ਗਏ ਮੈਚ ਚੱਲਦੇ ਨੂੰ, ਵੀਹ ਮਿੰਟ ਹੋਣ ਲੱਗੇ ਤਕਰੀਬਨ ਤੇ
ਲਓ ਸਾਹਮਣੇ ਕਹਿੰਦੇ ਬਾਲ ਗੱਭਰੂ ਕਰਨ ਲਈ ਤਿਆਰ ਬਰ ਤਿਆਰ ਹੈ।
ਵੀਹ ਮਿੰਟ ਹੋ ਗਏ, ਅੱਧੇ ਘੰਟੇ ਦਾ ਮੈਚ ਹੋਣਾ।
ਲਓ ਸਾਹਮਣੇ ਕਿਤੇ ਗੱਭਰੂ ਦੀਆਂ ਬਾਲਾਂ ਪੈ ਰਹੀਆਂ ਨੇ,
ਚਲੋ,
ਇਹ ਸ਼ਾਟ ਦਿੰਦਾ।
ਛੱਕਾ ਕਿਤੇ ਵੱਜ ਚੁੱਕਿਆ। ਉਧਰੋਂ ਸਾਥੀ ਇੰਗਲੈਂਡ ਬਾਈ ਉਹਨਾਂ ਨੇ ਆਖਿਆ ਵੀ ਜਿੰਨੇ ਵੀ ਛੱਕੇ ਮੁੰਡੇ ਡਾਰੇ ਵਾਲੇ ਮਾਰਦੇ ਆ, ਉਹਨੇ ਇੱਕ ਇੱਕ ਸੌ ਦੇ ਵੱਡੇ ਮਾਨ ਹੋਣਗੇ।
ਉਹ ਇੱਕ ਉਹ ਮੁੰਡਾ ਜਿਹੜਾ ਦੂਜਾ ਵਿੱਕੀ ਆ ਉਹਨੇ ਬਾਈਆਂ ਨਾਲ ਉਹਨੇ ਵਧੀਆ ਓਵਰ ਕਰਾਇਆ ਹਲੇ ਰੰਮੀ ਭਾਜੀ ਦੇ ਓਵਰ ਚ ਸਹੀ ਲੰਘਿਆ।
ਅਭੀ ਫੌਜੀ ਮੈਚ ਤੋਂ ਬਾਅਦ ਦੇਖ ਲਈ ਵੀ ਕਿੰਨੇ ਛੱਕੇ ਵੱਜੇ ਆ, ਔਰ ਆਪਾਂ ਜ਼ਰੂਰ ਸੰਪਰਕ ਕਰ ਲੈਣਾ ਹੈ।
ਹਾਂ,
ਔਰ ਕਿਤੇ ਇੱਕ ਇੱਕ ਛੱਕਾ ਕਹਿੰਦੇ ਇੱਕ ਇੱਕ ਸੌ ਦਾ ਸਾਬੀ ਇੰਗਲੈਂਡ ਵੱਲੋਂ ਆਏ।
ਕਾਲ ਦਾ ਵੀ ਤਾਂ ਠੀਕ ਆ।
ਲਓ ਸਾਹਮਣੇ ਕਹਿੰਦੇ ਪੈਂਦੀ ਹੋਈ ਬਾਲ ਤੇ ਇਧਰਲੇ ਪਾਸੇ ਹਵਾ ਦੇ ਵਿੱਚ ਬਾਲ ਆਏ ਔਰ ਕੈਚ ਕਿਤੇ ਖਿਡਾਰੀ ਨੇ ਕਰ ਲਿਆ ਹੈ।
ਕੈਚ ਬਈ ਕੈਚ ਕੈਚ ਕੈਚ
ਆਓ ਜੀ ਅਗਲਾ ਬੱਲੇਬਾਜ਼ ਬਿਨਾਂ ਕਿਸੇ ਦੇਰੀ ਤੋਂ, ਅਗਲਾ ਬੱਲੇਬਾਜ਼ ਆ ਜਾਵੇਗਾ ਬਿਨਾਂ ਕਿਸੇ ਵੀ ਦੇਰੀ ਤੋਂ। ਔਰ ਦੇਖਾਂਗੇ ਮੇਰੇ ਵੀਰੋ, ਮੁੰਡੇ ਬੱਸੀ ਕਿੱਕਰਾਂ ਵਾਲੇ ਵੀ ਕਹਿੰਦੇ ਚੋਟੀ ਚੋਟੀ ਦੀਆਂ ਬਾਲਾਂ ਪਾ ਰਹੇ ਨੇ ਖੇਡ ਦੇ ਮੈਦਾਨ ਦੇ ਅੰਦਰ।
ਇਹਨੂੰ ਫੜਾ ਦੂਗਾ ਮੈਚ ਦੇਖੀ ਹੁਣ।
ਅਗਲਾ ਬੱਲੇਬਾਜ਼ ਆਵੇਗਾ। ਲਓ ਸਾਹਮਣੇ ਕਹਿੰਦੇ ਪੁਰਾਣਾ ਖਿਡਾਰੀ ਹੈ ਕਹਿੰਦੇ ਅਵਤਾਰ ਪੈਂਦੀ ਹੋਈ ਬਾਲ ਦਾ ਕਹਿੰਦੇ ਸਾਹਮਣਾ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹੈ।
ਇਹ ਚੋਟੀ ਦੀਆਂ ਬੋਲਾਂ ਪਾ ਰਹੇ ਹੋ, ਚੋਟੀਆਂ ਬਣਾ ਰਹੇ ਹੋ ਸਿੱਧੀਆਂ ਤਾਂ।
ਬਾਲ ਕਿਤੇ ਸਮੇਂ ਪੈ ਰਹੀ ਹੈ ਖੇਡ ਦੇ ਕਹਿੰਦੇ ਮੈਦਾਨ ਦੇ ਅੰਦਰ ਮੇਰੇ ਵੀਰੋ, ਔਰ ਅਵਤਾਰ ਕਹਿੰਦੇ ਪੈਂਦੀਆਂ ਬਾਲਾਂ ਦਾ ਸਾਹਮਣਾ ਕਰ ਰਹੇ ਹੈ।
ਨਹੀਂ, ਰੰਮੀ ਓਵਰ ਵਧੀਆ ਪੱਕ ਗਿਆ ਇਹਦਾ, ਕਾਲ ਦਾ ਓਵਰ ਵੀ ਵਧੀਆ ਪਿਆ ਮੇਰੇ ਖਿਆਲ ਨਾਲ।
ਪੈਂਦੀ ਹੋਈ ਬਾਲ ਖੇਡ
ਲਾਸਟ ਹੀ ਆ ਉਹ
ਓ ਸ਼ਾਬਾਸ਼ ਏ।
ਗਰਾਊਂਡ ਦੇ ਅੰਦਰ। ਉਹ ਬਾਹ ਨੌਜਵਾਨ ਹੈ, ਦੋ ਵਿਕਟਾਂ ਕਹਿੰਦੇ ਜਿਹੜੀਆਂ ਮੁੰਡੇ ਨੇ ਲਗਾਤਾਰ ਆਊਟ ਕਰਤੀਆਂ। ਇਹ ਹੈਟ੍ਰਿਕ ਹੁੰਦੀ ਹੈ ਤੇ ਪੰਜ ਸੌ ਦੇ ਵੱਡੇ ਮਾਣ ਸਾਬੀ ਇੰਗਲੈਂਡ ਵਾਲਾ।
ਸਾਬੀ ਇੰਗਲੈਂਡ ਵੱਲੋਂ ਮੇਰੇ ਵੀਰੋ ਜਿਹੜਾ ਪੰਜ ਸੌ ਦਿੱਤਾ ਜਾਣਾ ਅਗਲੀ ਬਾਲ ਤੇ ਜੇਕਰ ਵਿਕਟ ਆਉਂਦੀ ਤੇ ਕਿਹਦੇ ਸਾਬੀ ਇੰਗਲੈਂਡ ਜਿਹਨੇ ਆ ਟੂਰਨਾਮੈਂਟ ਦਾ ਪਹਿਲਾ ਤੇ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਮੇਰੇ ਵੀਰੋ, ਉਹ ਭਰਾ ਦੇ ਵੱਲੋਂ ਕਹਿੰਦੇ ਐਨ ਕਹਿੰਦੇ ਪੰਜ ਸੌ ਦੇ ਵੱਡੇ
ਆ ਵਾ।
ਉਹੀ ਪੰਜ ਸੌ ਚੋਂ ਪੰਜਾਹ ਰੁਪਏ ਲੱਕੀ ਨੂੰ ਦਿੱਤੇ ਜਾਣਗੇ।
ਹੋਣਗੇ। ਲਓ ਸਾਹਮਣੇ ਬਾਲ ਪਾਉਣ ਲਈ ਗੱਭਰੂ ਕਹਿੰਦੇ ਬਸੀ ਕਿੱਕਰਾਂ ਵਾਲਾ ਤਿਆਰ ਬਰ ਤਿਆਰ ਹੈ। ਸਾਹਮਣੇ ਗੱਭਰੂ ਕਹਿੰਦੇ ਡਾੜੇ ਵਾਲਾ ਐਨ ਕਹਿੰਦੇ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ। ਵੀ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲੀ ਹੈ।
ਬੱਲਾ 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 ਬੱਲਾ।
ਉਹ ਬੰਦਾ ਚਾਹਵੇ ਤਾਂ ਹਲਾਕੇ ਸਾਰਾ ਜੱਗ ਧਰ ਦੇ, ਬੰਦਾ ਚਾਹਵੇ ਤਾਂ ਹਲਾਕੇ ਸਾਰਾ ਆਓ ਜੱਗ ਧਰ ਦੇ। ਛੀਵੀਆਂ ਮਾਮਾ ਦੇ ਕਿਤੇ ਬਲੀ ਸ਼ੇਰਾਂ ਦੀ ਟੱਕਰ ਹੈ।
ਚਲੋ ਓਏ।
ਲਓ ਸਾਹਮਣੇ ਓਵਰ ਸਮਾਪਤ ਹੈ। ਕਿੰਨੇ ਬਣ ਗਏ, ਕਿੰਨੇ ਬਣਾਉਣੇ ਜੀ? ਲਓ ਛੇ ਓਵਰ ਚੁਰਾਨਵੇਂ ਦਾ ਟਾਰਗੇਟ।